ਗੁਰਦਾਸਪੁਰ ਦੇ ਆਰ ਟੀ ਓ ਦਫਤਰ ਦੇ ਵਿੱਚ ਕੈਮਰੇ ਅਤੇ ਲਾਈਟਾਂ ਬੰਦ ਹੋਣ ਕਰਕੇ ਲੋਕਾਂ ਨੂੰ ਖੱਜਲ ਖੁਆਰ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਨੇ ਕਿਹਾ ਹੈ ਕਿ ਕੰਮ ਕਰਾਉਣ ਦੇ ਲਈ ਜੋ ਅਪਾਇੰਟਮੈਂਟ ਦਿੱਤੀ ਜਾਂਦੀ ਹੈ, ਜਦੋਂ ਸਮੇਂ ਸਿਰ ਪਹੁੰਚ ਜਾਂਦੇ ਹਨ, ਪਰ ਉਹਨਾਂ ਦਾ ਕੰਮ ਸਮੇਂ ਤੇ ਨਹੀਂ ਹੁੰਦਾ ਅਤੇ ਨਾ ਹੀ ਦਫ਼ਤਰ ਦੇ ਵਿੱਚ ਉਹਨਾਂ ਨੂੰ ਕੋਈ ਸਹੀ ਤਰੀਕੇ ਦੇ ਨਾਲ ਜਾਣਕਾਰੀ ਮੁਹੱਈਆ ਕਰਵਾਈ ਜਾਂਦੀ ਹੈ। ਉਹਨਾਂ ਨੇ ਕਿਹਾ ਕਿ ਆਰ ਟੀ ਓ ਦਫ਼ਤਰ ਵਿੱਚ ਉਹਨਾਂ ਦੀ ਖੱਜਲ ਖੁਆਰੀ ਕੀਤੀ ਜਾ ਰਹੀ ਹੈ। ਇਸ ਸੰਬੰਧੀ ਜਦੋਂ ਮਹਿਲਾ ਆਰ ਟੀ ਓ ਨਵਜੋਤ ਸ਼ਰਮਾ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਲਾਈਟ ਬੰਦ ਹੋਣ ਦੇ ਕਰਕੇ ਇਹ ਸਮੱਸਿਆ ਆ ਰਹੀ ਹੈ, ਪਰ ਹੁਣ ਇਸ ਸਮੱਸਿਆ ਦਾ ਹੱਲ ਜਲਦੀ ਕਰ ਦਿੱਤਾ ਜਾਵੇਗਾ, ਲੋਕਾਂ ਨੂੰ ਖੱਜਲ ਖੁਆਰ ਹੋਣ ਨਹੀਂ ਦਿੱਤਾ ਜਾਵੇਗਾ।
ਮੈਂ ਫੋਟੋ ਕਰਾਉਣ ਨਾਲ ਟਰਾਈ ਦੇਣ ਆਇਆ, ਉਹ ਅਜੇ ਫੋਟੋ ਵਾਲਾ ਸਿਸਟਮ ਬੰਦ ਵਾ। ਉਹ ਕਹਿੰਦੇ ਠਹਿਰ ਕੇ ਉਹਦੇ ਪਤਾ ਨਹੀਂ ਕਦੋਂ ਖੁੱਲਦਾ ਨੇ ਤੇ ਪਤਾ ਨਹੀਂ ਕਦੋਂ ਖੁੱਲਦਾ।
ਸਵੇਰ ਦਾ ਬੰਦ ਪਿਆ?
ਮੈਂ ਜਿਉਂਦਾ ਉਹਦਾ ਬੰਦ ਵਾ। ਮੈਨੂੰ ਫੋਟੋ ਨਹੀਂ ਆਈ, ਘੰਟਾ ਕੁ ਹੋ ਗਿਆ ਮੈਨੂੰ।
ਫੋਟੋ ਨਹੀਂ ਤੁਹਾਡੀ?
ਟਰਾਈ ਟਰਾਈ ਵੀ ਨਹੀਂ ਹੁੰਦੀ?
ਅਜੇ ਟਰਾਈ ਨਹੀਂ।
ਕੀ ਬਣਾਉਣਾ ਸੀ ਆਪਣਾ?
ਮੈਂ ਲਾਇਸੈਂਸ ਬਣਾਉਣਾ ਸੀ ਗੱਡੀ ਦਾ।
ਕਹਿੰਦੇ ਕੀ ਹੋਣਾ?
ਕੀ ਕਹਿੰਦੇ?
ਹੈਂ?
ਕਹਿੰਦੇ ਕੀ ਨੇ?
ਕਹਿੰਦੇ ਸਿਸਟਮ ਉਹ ਸਾਈਡ ਬੰਦ ਹੋਈ ਹੈ, ਖੁੱਲਦੀ ਤਾਂ ਤੁਹਾਡੀ ਫੋਟੋ ਹੋਏਗੀ।
ਕਿੰਨਾ ਚਿਰ ਹੋ ਗਿਆ ਇੱਥੇ ਆਏ ਨੂੰ?
ਮੈਨੂੰ ਘੰਟਾ ਕੁ ਹੋ ਗਿਆ।
ਬਾਈ ਬੰਦ ਪਿਆ ਸਾਰਾ।
ਟਾਈਮ ਬਾਰਾਂ ਸਾਢੇ ਬਾਰਾਂ ਸਵੇਰ ਦਾ ਹੋ ਕੰਮ ਆ।
ਅਜੇ ਬੰਦ ਪਿਆ। ਆ, ਇਹ ਜੀ ਇਦਾਂ ਹੀ ਹੈ, ਅਜੇ ਬੰਦ ਪਈ ਹੈ, ਕਹਿੰਦੇ ਬਾਅਦ ਚ ਖੁੱਲੇ ਦੀ ਫਿਰ ਫੋਟੋ ਹੋਣੀ ਹੈ।
ਅਸ਼ਵਨੀ ਕੁਮਾਰ ਹੈ ਜੀ।
ਕੀ ਦਿੱਕਤ ਆਂਡੀ ਤੇ?
ਮੈਂ ਬੇਟੇ ਦੇ ਲਾਇਸੈਂਸ ਦੀ ਉਹ ਟਰਾਇਲ ਤੋਂ ਆਉਣ ਆਇਆ ਸੀ ਜੀ। ਨੌ ਤੋਂ ਗਿਆਰਾਂ ਵਜੇ ਦਾ ਟਾਈਮ ਹੈ, ਹੁਣ ਤੱਕ ਇਹਨਾਂ ਦੇ ਕੈਮਰੇ ਨਹੀਂ ਚਾਲੂ ਹੋਏ। ਹੁਣ ਜਸਟ ਮੋਮੈਂਟਲੀ ਚਾਲੂ ਹੋਏ ਨੇ ਜੀ। ਬਹਾਨੇ, ਲਾਈਟ ਹੈ ਨਹੀਂ, ਇਹ ਹੈ ਨਹੀਂ, ਉਹ ਹੈ ਨਹੀਂ। ਹੋਰ ਕੁਛ ਬਹੁਤ ਜ਼ਿਆਦਾ।
ਔਰ ਖੱਜਲ ਖਰਾਬ ਕੀਤਾ ਜਾ ਰਿਹਾ।
ਜਿਹੜਾ ਟਰਾਈ ਲੈ ਰਹੇ ਉਹ ਕੌਣ ਆ ਬੰਦਾ ਸਰਦਾਰ ਜੀ?
ਉਹ ਤਾਂ ਡਿਪਾਰਟਮੈਂਟ ਦਾ ਕੋਈ ਬੰਦਾ ਹੋਊਗਾ ਜੀ।
ਕੈਮਰੇ ਕਿੰਨਾ ਚਿਰ ਬੰਦ ਰਹੇ? ਤੁਸੀਂ ਪੁੱਛਿਆ ਨੀ ਵੀ ਕਿਉਂ ਬੰਦ ਭਾਈ, ਇੰਨੇ ਵਧੀਆ ਅਪਾਇੰਟਮੈਂਟ ਪਈ ਹੈ?
ਪੁੱਛਿਆ ਜੀ, ਕੋਈ ਜਵਾਬ ਨਹੀਂ ਆਇਆ।
ਤੇ ਜਿਹੜੀ ਅਪਾਇੰਟਮੈਂਟ ਪਿਛਲੇ ਤੋਂ ਕੈਂਸਲ ਹੋ ਗਈ।
ਬਿਲਕੁਲ ਹੋਣਗੀਆਂ ਜੀ, ਕਿਉਂ ਨਹੀਂ ਹੋਣਗੀਆਂ? ਕੋਈ ਇਹਨਾਂ ਨੂੰ ਪੁੱਛਣ ਵਾਲਾ ਹੀ ਹੈ ਨਹੀਂ।
ਕਿੰਨੀ ਕੁ ਦਿੱਕ- ਕਿੰਨੀ ਕੁ ਦਿੱਕਤ ਆਂਡੀ ਹੈ?
ਦਿੱਕਤ ਤੁਹਾਡੇ ਸਾਹਮਣੇ ਹੀ ਹੈ, ਲਗਾਤਾਰ ਦਿੱਕਤ ਹੀ ਹੈ ਜੀ। ਨੌ ਤੋਂ ਗਿਆਰਾਂ ਵਜੇ ਦਾ ਟਾਈਮ ਆਇਆ ਔਰ ਅਪਾਇੰਟਮੈਂਟ ਦੇ ਉੱਤੇ ਸਾਫ਼ ਲਿਖਿਆ ਹੋਇਆ ਸ਼ਾਰਪ ਨੌ ਟੂ ਗਿਆਰਾਂ ਏ ਐਮ। ਬੜੇ ਇੱਕ ਵਜੇ ਤੇ ਸਟਾਰਟ ਕਰਨ ਦੇ ਨੇ, ਇਹ ਕਿਆ ਕਰ ਲੈਣਾ ਕਿਸੇ ਨੇ।
ਅੱਛਾ, ਰਿਨਿਊ ਕਰਾਉਣ ਲਈ ਆਏ ਸੀ।
ਹਾਂ।
ਇੱਥੇ ਦੋ ਘੰਟੇ ਹੋ ਗਏ ਖੜੇ ਨੂੰ।
ਹਾਂ, ਕੀ ਕਹਿੰਦੇ ਨੇ?
ਕਹਿੰਦੇ ਕਿ ਪਹਿਲੇ ਤੇ ਕਹਿੰਦੇ ਸੀ ਕਿ ਕਾਗਜ਼ ਠੀਕ ਨਹੀਂ ਹੈ, ਸਾਈਨ ਕਰਾ ਕੇ ਲਿਆਓ। ਸਾਈਨ ਕੀ ਕਰਾਏ ਦੁਬਾਰਾ, ਸਾਈਨ ਕਰਾ ਕੇ ਦੁਬਾਰਾ ਲਿਆਂਦੇ ਤੇ ਉਦੋਂ ਦੇ ਖੜੇ ਆ ਸਾਰੇ ਇੱਥੇ।
ਹੂੰ। ਹੂੰ।
ਹੁਣ ਕਹਿੰਦੇ ਕਿ ਸਰਵਰ ਡਾਊਨ ਹੈ, ਸ਼ਟ ਡਾਊਨ ਹੋ ਗਈ ਹੈ।
ਹੂੰ। ਹੂੰ।
ਹੁਣ ਆਪ ਚੱਲ ਗਿਆ ਦਾ, ਹੁਣ ਅਸੀਂ ਇੱਕ ਘੰਟੇ ਡੇਢ ਤੋਂ ਖੜੇ ਆ ਇੱਥੇ।
ਹੂੰ। ਅੱਗੇ ਕੋਈ ਡੈਸਕ ਬੈਠਾ ਵਾ ਅੱਗੇ ਅਗਲੇ ਬੰਨੇ?
ਨਹੀਂ ਹੈ ਕੁਛ, ਕੋਈ ਨਹੀਂ ਹੈ, ਕੋਈ ਵੀ ਨਹੀਂ ਹੈ ਇੱਥੇ, ਕੋਈ ਕੋਈ ਨਹੀਂ ਹੈ।
ਬੈਠੇ ਕਿਉਂ ਨਹੀਂ ਆ?
ਤੁਹਾਡੇ ਸਾਹਮਣੇ ਹੀ ਦੇਖੋ, ਕੁਰਸੀ ਖਾਲੀ ਪਈ ਹੈ।
ਹੂੰ, ਖਾਲੀ ਵੀ ਆ ਸਾਰਾ? ਹਾਂ, ਹੁਣ ਕੀ ਕਹਿੰਦੇ, ਕਦੋਂ ਚੱਲਣੀ ਆ?
ਕਿੰਨੇ?
ਕੀ ਕਹਿੰਦੇ?
ਹਾਂਜੀ, ਕੋਈ ਪਤਾ ਕੋਈ ਪਤਾ ਨਹੀਂ ਹੈ, ਕੁਛ ਨਹੀਂ ਪਤਾ ਨਹੀਂ।
ਹਾਂ, ਉੱਪਰ ਜਿਹੜੇ ਅਧਿਕਾਰੀ ਬੈਠੇ ਦੀ ਗੱਲਬਾਤ ਕੀਤੀ ਕਿਸੇ ਨਾਲ?
ਸਰ, ਅਸੀਂ ਤਾਂ ਇੱਥੇ ਖੜੇ ਹਾਂ, ਹੁਣ ਇੱਥੋਂ ਇੱਕ ਵਾਰੀ ਚੱਲ ਜਾਓ, ਦੁਬਾਰਾ ਇੱਥੇ ਲਾਈਨ 'ਚ ਖੜੇ ਨਹੀਂ ਹੋਣ ਦਿੰਦੇ।
ਹਾਂ।
ਫਿਰ ਜਾ ਕੇ ਫਿਰ ਸਭ ਤੋਂ ਪਿੱਛੇ ਵੀਹ ਬੰਦਿਆਂ ਦੇ ਪਿੱਛੇ ਜਾਣਾ ਪੈਂਦਾ।
ਕਿੰਨਾ ਖੱਜਲ ਖੁਆਰੀ ਸਾਹਮਣਾ ਕਰਨਾ ਪੈ ਰਿਹਾ? ਕਿੰਨਾ ਖੱਜਲ ਹੋਣਾ ਪੈਣ ਡਿਆ?
ਸੱਜੇ ਸਰ, ਦੇਖੋ ਤੁਹਾਡੇ ਸਾਹਮਣੇ ਹੀ ਹੈ ਸਾਰੇ, ਦੇਖੋ ਕਿੰਨੀ ਭੀੜ ਹੈ ਇੱਥੇ, ਕਮ ਸੇ ਕਮ ਪੰਜਾਹ ਬੰਦੇ ਖੜੇ ਆ ਸਾਰੇ ਇੱਥੇ।
ਹਾਂ। ਹੂੰ, ਕੋਈ ਨਹੀਂ ਆਇਆ?
ਬਹਿਣ ਖਲੋਣ ਨੂੰ ਵੀ ਜਗ੍ਹਾ ਨਹੀਂ ਹੈ ਕਿਤੇ ਵੀ।
ਹਾਂ।
ਸੀਟ ਤੇ ਕੋਈ ਨਹੀਂ ਬੈਠਾ?
ਨਹੀਂ, ਹੁਣ ਆਏ ਸਰ, ਇਹ ਆਏ ਆ ਹੁਣ।
ਟੈਕਨੀਕਲ ਸੀ, ਸਵੇਰ ਦਾ ਥੋੜੀ ਪ੍ਰੋਬਲਮ ਆ ਰਹੀ ਸੀ, ਬਟ ਉਹਨੂੰ ਰਿਜ਼ੋਲਵ ਕਰਵਾ ਦਿੱਤਾ ਗਿਆ ਹੈ ਤੇ ਜਿੰਨਾ ਵੀ ਲੋਕਾਂ ਦੇ ਟੈਸਟ ਪੈਂਡਿੰਗ ਨੇ, ਉਹ within half an hour clear ਹੋ ਜਾਣਗੇ, ਕਿਉਂਕਿ ਟੈਕਨੀਕਲ ਇਸ਼ੂ ਕਰਕੇ ਸਰਵਰ ਦੀ ਪ੍ਰੋਬਲਮ ਚੱਲ ਰਹੀ ਸੀ, ਉਹ ਰਿਜ਼ੋਲਵ ਕਰਵਾ ਦਿੱਤੀ ਗਈ ਹੈ ਤੇ ਟੈਸਟ ਹੁਣ ਫੰਕਸ਼ਨਲ ਨੇ, ਤੁਸੀਂ ਚੈੱਕ ਵੀ ਕਰ ਸਕਦੇ ਹੋ। ਇਹ ਚੇਅਰ ਤੇ ਲੋਕ ਬੈਠੇ ਹੋਏ ਨੇ ਔਰ ਸ਼ਡਿਊਲ ਵਾਈਜ਼ ਹੀ ਸਾਰਿਆਂ ਦੇ ਟੈਸਟ ਲਏ ਜਾ ਰਹੇ ਨੇ। ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਮੈਂ ਹਮੇਸ਼ਾ ਲੋਕਾਂ ਨੂੰ ਅਵੇਅਰ ਕਰਦੀ ਹਾਂ ਕਿ ਮੇਰਾ ਆਫਿਸ, ਮੈਂ ਅਫੀਸ਼ੀਅਲ ਆਵਰਸ ਦੇ ਵਿੱਚ ਵੀ, ਵੈਸੇ ਵੀ ਕਿਸੇ ਨੂੰ ਕੋਈ ਦਿੱਕਤ ਆ ਰਹੀ ਹੈ ਤਾਂ ਮੈਂ ਅਵੇਲੇਬਲ ਹਾਂ। ਜੇ ਕੋਈ ਐਸੀ ਪ੍ਰੋਬਲਮ ਫੇਸ ਕਰਦਾ ਹੈ ਤਾਂ ਉਹ ਮੈਨੂੰ ਡਾਇਰੈਕਟਲੀ ਦੱਸ ਸਕਦਾ ਹੈ, ਉਹ 'ਤੇ ਢੁਕਵਾਂ ਐਕਸ਼ਨ ਵੀ ਲਿਆ ਜਾਏਗਾ, ਬਟ ਇਹ ਕਿ ਜਨਤਾ ਨੂੰ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਏਗੀ।
ਲੋਕਾਂ ਦੇ ਕਹਿਣ ਮੁਤਾਬਕ ਇਹ ਹੈ ਵੀ ਜਦੋਂ ਆਪਾਂ ਥੱਲੇ ਜਾਂਦੇ ਆ, ਸਾਨੂੰ ਕਾਗਜ਼ਾਂ ਵਿੱਚ ਉਲਝਾ ਦਿੱਤਾ ਜਾਂਦਾ ਵੀ ਆਹ ਕਾਗਜ਼ ਨਹੀਂ ਪੂਰੇ, ਆਹ ਕਾਗਜ਼ ਪੂਰੇ ਨਹੀਂ। ਜਦੋਂ ਏਜੰਟ ਥਰੂ ਆਉਂਦੇ ਆ, ਉਦੋਂ ਕੰਮ ਝੱਟ ਹੋ ਜਾਂਦਾ। ਠੀਕ ਆ।
ਨਹੀਂ, ਐਸਾ ਕੋਈ ਕੇਸ ਜੇ ਤੁਹਾਡੇ ਧਿਆਨ 'ਚ ਹੈ ਤਾਂ ਮੈਨੂੰ ਦੱਸੋ, because ਮੇਰੇ ਸਟ੍ਰਿਕਟ ਆਰਡਰਸ ਨੇ ਕਿ ਜੋ ਵੀ ਹੈ ਅ, ਨਿਯਮਾਂ ਕਾਨੂੰਨਾਂ ਦੇ ਅ, ਦੇ ਅਨੁਸਾਰ ਕੀਤਾ ਜਾਏਗਾ, ਰੂਲਸ ਦੇ ਮੁਤਾਬਿਕ ਕੀਤਾ ਜਾਏਗਾ ਔਰ ਕਿਸੇ ਵੀ ਅਨਆਥੋਰਾਈਜ਼ਡ ਬੰਦੇ ਨੂੰ ਐਕਸੈਸ ਜਿਹੜੀ ਆ ਜਾਂ ਐਂਟਰੀ ਨਹੀਂ ਅਲਾਉਡ। ਜੇ ਤੁਹਾਡੇ
ਤੇ ਲਾਇਸੈਂਸ ਮੈਡਮ ਜਿਹੜੇ ਬਣ ਰਹੇ ਹੋ, ਬੜੀ ਲੇਟ ਆ ਰਹੇ, ਚਾਰ ਚਾਰ ਪੰਜ ਲਾਇਸੈਂਸ ਨਹੀਂ ਆ ਰਹੇ ਲੋਕਾਂ ਦੇ।
ਚਾਰ ਚਾਰ ਮਹੀਨੇ ਲਾਇਸੈਂਸ ਨਹੀਂ ਆ ਰਹੇ, ਉਹਦੀ ਦਿੱਕਤ ਕੀ ਹੈ?
ਜੇ ਤੁਹਾਨੂੰ ਕੋਈ ਸਪੈਸੀਫਿਕ ਇਸ਼ੂ ਹੈ, ਤੁਸੀਂ ਮੈਨੂੰ ਅਪਰਾਈਜ਼ ਕਰਾ ਦਿਓ। ਜੇ ਉਹਦੇ 'ਚ ਕੋਈ ਟੈਕਨੀਕਲ ਜਾਂ ਕੋਈ ਰੂਲਸ ਦੇ ਅਕੋਰਡਿੰਗ ਇਸ਼ੂ ਹੋਏਗਾ ਉਹਨੂੰ
ਨਹੀਂ, ਜਿਹੜੇ ਲਾਇਸੈਂਸ ਬਣ ਚੁੱਕੇ, ਪਾਸਿੰਗ ਹੋ ਚੁੱਕੇ, ਉਹ ਨਹੀਂ ਹੁੰਦੀ ਕਾਪੀ ਕਰ ਜਿਹੜੀ ਕਾਪੀ।
ਹਾਂ, ਉਹਦੇ ਵਿੱਚ ਉਹ punjab ਲੈਵਲ ਦਾ ਅ, ਜਿਹੜਾ ਪ੍ਰਿੰਟਿੰਗ ਵਾਲਾ ਇਸ਼ੂ ਹੈ, ਉਹ ਵੀ ਮੁੱਖ ਦਫ਼ਤਰ ਦੇ ਪੱਧਰ ਤੇ ਉਹਨੂੰ ਵਿਚਾਰਿਆ ਜਾ ਰਿਹਾ ਹੈ। ਉਹਦੇ ਵਿੱਚ ਵੀ ਰੈਜ਼ੋਲੂਸ਼ਨ ਜਿਹੜਾ ਹੈ ਉਹ ਜਲਦੀ ਪੋਸੀਬਲ ਹੋ ਸਕਦਾ ਹੈ।
ਅੱਜ ਦੀ ਫੋਟੋ ਖਿੱਚੀ, ਦੇਖੋ ਕਿੰਨਾ ਰਸ਼ ਪਿਆ ਸਾਡੇ ਫੋਟੋ ਖਿੱਚਣਾ ਜਿਹੜੀ ਕਰ ਗਈ ਆ, ਵੇਖ ਲਓ ਰਸ਼ ਕਿੰਨਾ ਪਿਆ।
ਹਾਂ, ਕਿਉਂਕਿ ਦਿਨੋਂ ਦਿਨ ਜਿਹੜਾ ਆ ਉਹ ਲੋਕਾਂ ਦੀ ਜਿਹੜੀਆਂ ਡਿਮਾ- ਜਿਹੜੀਆਂ ਅਪਰੂਵਲਸ ਨੇ ਜਾਂ ਜਿਹੜੀਆਂ ਐਪਲੀਕੇਸ਼ਨਸ ਨੇ, ਉਹ ਵੱਧ ਰਹੀਆਂ ਨੇ। ਅਸੀਂ ਉਹਨੂੰ ਸਟ੍ਰੀਮਲਾਈਨ ਕਰਨ ਦੀ ਕੋਸ਼ਿਸ਼ ਕਰਦੇ ਹਾਂ ਔਰ ਇਹ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਵੀ ਕੰਮ ਹੋ ਰਿਹਾ ਉਹ ਸਮੂਥ ਤਰੀਕੇ ਨਾਲ ਹੋਵੇ, ਬਟ ਰਸ਼ ਨੂੰ ਦੇਖਦੇ ਹੋਏ ਅਸੀਂ ਸਿਟਿੰਗ ਅਰੇਂਜਮੈਂਟ, ਉਹਨਾਂ ਦੀਆਂ ਪਬਲਿਕ ਫੈਸਿਲਿਟੀਜ਼, ਪਬਲਿਕ ਅਮੈਨਿਟੀਜ਼ ਨੂੰ ਅਪਗ੍ਰੇਡ ਕਰਨ ਦੀ ਕੋਸ਼ਿਸ਼ ਵੀ ਕਰ ਰਹੇ ਹਾਂ ਤਾਂ ਕਿ ਕਿਸੇ ਨੂੰ ਕੋਈ ਦਿੱਕਤ ਨਾ ਆਏ।
ਕਦੋਂ ਤੱਕ ਪ੍ਰੋਬਲਮ ਸੋਲਵ ਹੋ ਜਾਏਗੀ?
ਪ੍ਰੋਬਲਮ ਅੱਜ ਤੋਂ ਹੀ ਸੋਲਵ ਹੋਣੀ ਸ਼ੁਰੂ ਹੋ ਗਈ ਹੈ। ਵੈਸੇ ਤਾਂ ਟੈਕਨੀਕਲ ਮੈਂ ਤੁਹਾਨੂੰ ਦੱਸਿਆ ਹੀ ਹੈ ਕਿ technical issue C, that has been resolved, ਉਹ ਠੀਕ ਹੋ ਚੁੱਕਾ ਹੈ।